ਐਤਵਾਰ ਨੂੰ ਫਿਲੌਰ ਦੇ ਦਰਬਾਰ ਚਿਸ਼ਤੀ ਸਾਬਰੀ ਬਾਬਾ ਬ੍ਰਹਮਦਾਸ ਜੀ ਦੇ ਕਮਿਊਨਿਟੀ ਹਾਲ ਵਿਖੇ ਅੰਬੇਡਕਰ ਸੈਨਾ ਆਫ ਇੰਡੀਆ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਖੂਨਦਾਨ ਕੈਂਪ ਲਾ ਕੇ ਮਨਾਇਆ ਗਿਆ। ਇਸ ਮੌਕੇ ਸੈਂਕੜੇ ਖੂਨਦਾਨੀਆਂ ਨੇ ਖੂਨ ਦਾਨ ਕਰਕੇ ਲੋਕ ਭਲਾਈ ਵਿੱਚ ਆਪਣਾ ਯੋਗਦਾਨ ਪਾਇਆ। ਇਸ ਮੌਕੇ ਜਾਣਕਾਰੀ ਦਿੰਦੇ ਕਾਂਗਰਸੀ ਆਗੂ ਅੰਮ੍ਰਿਤਪਾਲ ਭੌਂਸਲੇ ਅਤੇ ਗੁਰਾਇਆ ਬਲੱਡ ਬੈਂਕ ਤੋਂ ਹੈਪੀ ਮਾਹੀ ਨੇ ਕਿਹਾ ਹੈ ਕਿ ਸਾਰਿਆਂ ਨੂੰ ਖੂਨ ਦਾਨ ਕਰਨਾ ਚਾਹੀਦਾ ਹੈ ਤਾਂ ਜੋ ਕਿਸੇ ਨੂੰ ਖੂਨ ਦੀ ਲੋੜ ਪੈਂਦੀ ਹੈ ਤਾਂ ਉਸ ਦੀ ਜਾਨ ਬਚਾਈ ਜਾ ਸਕੇ। ਉਨ੍ਹਾਂ ਦੱਸਿਆ ਹੈ ਕਿ ਖੂਨਦਾਨ ਕਰਨ ਵਾਲਿਆਂ ਦੇ ਵਿੱਚ ਇੱਕ ਡਰ ਹੁੰਦਾ ਹੈ ਕਿ ਖੂਨ ਜਲਦੀ ਨਹੀਂ ਬਣਦਾ। ਉਨ੍ਹਾਂ ਦੱਸਿਆ ਹੈ ਕਿ ਤਿੰਨ ਮਹੀਨੇ ਦੇ ਅੰਦਰ ਖੂਨ ਪੂਰਾ ਹੋ ਜਾਂਦਾ ਹੈ ਅਤੇ ਤਿੰਨ ਮਹੀਨੇ ਬਾਅਦ ਫਿਰ ਖੂਨ ਦਾਨ ਕੀਤਾ ਜਾ ਸਕਦਾ ਹੈ। ਉਨ੍ਹਾਂ ਕਿਹਾ ਹੈ ਕਿ ਇਨਸਾਨ ਨੂੰ ਆਪਣੀ ਜ਼ਿੰਦਗੀ ਵਿੱਚ ਖੂਨਦਾਨ ਦੇ ਨਾਲ-ਨਾਲ ਮਰਨ ਤੋਂ ਬਾਅਦ ਨੇਤਰਦਾਨ ਜ਼ਰੂਰ ਕਰਨੇ ਚਾਹੀਦੇ ਹਨ, ਜੋ ਸਭ ਤੋਂ ਵੱਡਾ ਦਾਨ ਹੈ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਨੂੰ ਸਮਰਪਿਤ ਉਹਨਾਂ ਦੀ ਸਮਾਜ, ਲੋਕਾਈ ਔਰ ਦੇਸ਼ ਪ੍ਰਤੀ ਦੇਣ ਨੂੰ ਮੁੱਖ ਰੱਖਦੇ ਹੋਏ, ਜੋ ਉਹਨਾਂ ਦੀ ਸਮਾਜ ਨੂੰ ਦੇਣ ਸੀ, ਜੋ ਲੋਕ ਭਲਾਈ ਦੇ ਕੰਮ ਬਾਬਾ ਸਾਹਿਬ ਚਾਹੁੰਦੇ ਸੀ, ਉਸੇ ਕਾਰਜ ਦਾ ਇੱਕ ਛੋਟਾ ਜਿਹਾ ਯਤਨ ਕਰਨ ਦਾ ਜਿਹੜਾ ਯਤਨ ਆ ਇੱਕ ਕਰਨ ਦਾ ਉਪਰਾਲਾ ਅੰਬੇਡਕਰ ਸੈਨਾ ਆਫ ਇੰਡੀਆ ਵੱਲੋਂ ਅੱਜ ਖੂਨਦਾਨ ਕੈਂਪ ਦੇ ਰੂਪ ਵਿੱਚ ਜਿਹੜਾ ਅਸੀਂ ਕੀਤਾ ਆ। ਔਰ ਬਾਬਾ ਸਾਹਿਬ ਨੂੰ ਯਾਦ ਕਰਦੇ ਔਰ ਸਵਰਗੀ ਸਾਥੀ ਲੇਖਰਾਜ ਬਿਲਗਾ ਜੀ ਦੀ ਯਾਦ ਨੂੰ ਸਮਰਪਿਤ ਜਿਹੜਾ ਆ ਬਲੱਡ ਕੈਂਪ ਦਾ ਆਯੋਜਨ ਕੀਤਾ ਆ, ਔਰ ਜਿਹੜਾ ਬਹੁਤ ਆਪਣੇ ਪੂਰੇ ਜ਼ੋਰੋ ਸ਼ੋਰ ਨਾਲ ਚੱਲ ਰਿਹਾ ਆ, ਜਿਹਦੇ ਵਿੱਚ ਅਸੀਂ ਆਪਣੇ ਟੀਚੇ ਦੇ ਕਾਫੀ ਨਜ਼ਦੀਕ ਜਿਹੜਾ ਆ ਉਹ ਜਾ ਚੁੱਕੇ ਆ, ਔਰ ਵੱਧ ਤੋਂ ਵੱਧ ਲੋਕ ਜਿਹੜੇ ਸਾਥੀ ਆ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਬਲੱਡ ਜਿਹੜਾ ਆ ਉਹ ਦਾਨ ਕਰ ਰਹੇ ਆ। ਔਰ ਅਸੀਂ ਸਿਰਫ ਬਲੱਡ ਲੈਣ ਤੱਕ, ਕੈਂਪ ਆਯੋਜਨ ਤੱਕ ਕਰਨ ਤੱਕ ਸੀਮਿਤ ਹੀ ਨਹੀਂ ਇਹਨੂੰ ਰੱਖਾਂਗੇ। ਪੂਰਾ ਸਾਲ ਚੌਵੀ ਘੰਟੇ ਸਾਡੀ ਸਰਵਿਸ ਹੈ। ਜਦੋਂ ਵੀ ਕਿਸੇ ਸਾਥੀ ਨੂੰ, ਸਮਾਜ ਨੂੰ ਕਿਤੇ ਵੀ ਬਲੱਡ ਦੀ ਲੋੜ ਪੈਂਦੀ ਆ ਤਾਂ ਬਿਲਕੁਲ ਫ੍ਰੀ ਆਫ ਕੋਸਟ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਆ। ਔਰ ਮੈਂ ਬਾਕੀ ਸਾਥੀਆਂ ਨੂੰ, ਸਮਾਜ ਦੇ ਸਾਰੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਆਓ ਆਪਾਂ ਇਸ ਮਹਾਦਾਨ ਦਾ ਜਿਹੜਾ ਹਿੱਸਾ ਬਣੀਏ ਔਰ ਜਿਹੜੀਆਂ ਲੋਕਾਂ ਦੀਆਂ ਅਨਮੋਲ ਜ਼ਿੰਦਗੀਆਂ ਆ ਉਹਨਾਂ ਨੂੰ ਬਚਾਉਣ ਦਾ ਯਤਨ ਕਰੀਏ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਨੂੰ ਸਮਰਪਿਤ ਅੱਜ ਅੰਬੇਡਕਰ ਸੈਨਾ ਆਫ ਇੰਡੀਆ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਔਰ ਅੱਜ ਦੇ ਮੌਕੇ ਤੇ ਅਸੀਂ ਸਵਰਗੀ ਸ਼੍ਰੀ ਲੇਖਰਾਜ ਬਿਲਗਾ ਜੀ ਨੂੰ ਵੀ ਯਾਦ ਕਰ ਰਹੇ ਹਾਂ। ਉਹਨਾਂ ਦੀ ਬਰਸੀ ਸੀ ਤਿੰਨ ਦਸੰਬਰ ਨੂੰ ਔਰ ਸੰਗਤਾਂ 'ਚ ਬੜਾ ਉਤਸ਼ਾਹ ਆ ਔਰ ਵੱਖਰੇ ਵੱਖਰੇ ਪਿੰਡਾਂ ਤੋਂ ਖੂਨਦਾਨੀ ਇੱਥੇ ਪਹੁੰਚ ਰਹੇ ਆ। ਖੂਨਦਾਨ ਕਰਨਾ ਇੱਕ ਚੰਗਾ ਕੰਮ ਆ ਔਰ ਇਹ ਜਿਹੜਾ ਖੂਨ ਆ ਲੋੜਵੰਦਾਂ ਦੇ ਕੰਮ ਆਉਂਦਾ ਔਰ ਉਹਨਾਂ ਦੇ ਜੀਵਨ ਦਾਨ ਦਾ ਕੰਮ ਕਰਦਾ। ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਨੂੰ ਜਨ ਜਨ ਤੱਕ ਪਹੁੰਚਾਉਣ ਦੇ ਉਪਰਾਲੇ ਲਈ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਛੋਟੀ ਜਿਹੀ ਕੋਸ਼ਿਸ਼ ਆ ਔਰ ਉਹਨਾਂ ਦੇ ਅੰਦੋਲਨ ਨੂੰ ਹੋਰ ਪ੍ਰਫੁੱਲਤ ਕਰਨ ਦੇ ਲਈ ਇੱਦਾਂ ਦੇ ਉਪਰਾਲੇ ਜਿਹੜਾ ਜਥੇਬੰਦੀ ਕਰਦੀ ਰਹੇਗੀ। ਮੈਨੂੰ ਵੀ ਜਥੇਬੰਦੀ ਨੇ ਇੱਥੇ ਬੁਲਾਇਆ, ਮੌਕਾ ਦਿੱਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਔਰ ਵਿਸ਼ੇਸ਼ ਤੌਰ ਤੇ ਅੱਜ ਗੁਰਾਇਆ ਬਲੱਡ ਸੇਵਾ ਤੋਂ ਹੈਪੀ ਮਾਹੀ ਜੀ ਔਰ ਟੀਮਾਂ ਦੇ ਨਾਲ ਆਏ ਆ ਇੱਥੇ ਡੀਐਮਸੀ, ਸੀਐਮਸੀ ਔਰ ਰਘੂਨਾਥ ਹਸਪੀਟਲ ਤੋਂ ਜਿਹੜੀਆਂ ਇੱਥੇ ਬਲੱਡ ਬੈਂਕ ਦੀਆਂ ਟੀਮਾਂ ਜਿਹੜੀਆਂ ਉਹ ਆਈਆਂ ਹੋਈਆਂ ਔਰ ਵੱਖਰੇ ਵੱਖਰੇ ਨੌਜਵਾਨ ਸਾਥੀ ਔਰ ਵੱਖਰੀ ਵੱਖਰੀ ਉਮਰ ਦੇ ਲੋਕ ਜਿਹੜੇ ਆ ਉਹ ਬੜੇ ਉਤਸ਼ਾਹ ਦੇ ਨਾਲ ਖੂਨਦਾਨ ਕਰ ਰਹੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜੀਵਨ ਜਿਹੜਾ ਪ੍ਰੀਨਿਰਵਾਣ ਦਿਵਸ ਨੂੰ ਜਿਹੜਾ ਸਮਰਪਿਤ ਖੂਨਦਾਨ ਕੈਂਪ ਹੈਗਾ, ਉਹ ਅੱਜ ਅਕਲਪੁਰ ਰੋਡ ਵਿਖੇ ਲਗਾਇਆ ਜਾ ਰਿਹਾ। ਸੋ ਅੱਜ ਵੱਡਾ ਇੱਕ ਉਪਰਾਲਾ ਅੰਬੇਦਕਰ ਸੈਨਾ ਦਾ, ਔਰ ਇਹ ਹਰ ਸਾਲ ਇੱਦਾਂ ਹੀ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਆ ਔਰ ਸਾਡੀ ਟੀਮ ਗੁਰਾਇਆ ਬਲੱਡ ਸੇਵਾ ਹਮੇਸ਼ਾ ਸਹਿਯੋਗ ਕਰਦੀ ਇਹਨਾਂ ਦੇ ਨਾਲ। ਖੂਨਦਾਨ ਦੇਣਾ ਇੱਕ ਵੱਡਾ ਕਦਮ ਹੈ ਔਰ ਵੱਡਾ ਉਪਰਾਲਾ ਹੈ, ਕਿਉਂਕਿ ਇਹਦੇ ਨਾਲ ਤਿੰਨ ਕੀਮਤੀ ਜ਼ਿੰਦਗੀਆਂ ਨੂੰ ਬਚਾਇਆ ਜਾ ਸਕਦਾ। ਸੋ ਇੱਕ ਜਿਹੜਾ ਸਾਨੂੰ ਰੱਬ ਨੇ ਮੌਕਾ ਦਿੱਤਾ ਹੈ, ਕਿਉਂਕਿ ਇਨਸਾਨ ਇਨਸਾਨ ਨੂੰ ਬਲੱਡ ਡੋਨੇਟ ਕਰ ਸਕਦਾ। ਹਾਲੇ ਤੱਕ ਬਲੱਡ ਦੀ ਡੁਪਲੀਕੇਸੀ ਨਹੀਂ ਬਣੀ ਹੈ ਕਿ ਜਿਹਦੇ ਨਾਲ ਕਿਸੇ ਨੂੰ ਬਚਾਇਆ ਜਾ ਸਕੇ। ਸੋ ਇੱਕ ਉਪਰਾਲਾ ਜਿਹੜਾ ਹੈਗਾ ਲੋਕਾਂ ਦਾ ਔਰ ਰੱਬ ਦਾ ਜਿਹੜਾ ਆਸ਼ੀਰਵਾਦ ਹੈ ਸਾਨੂੰ ਮਿਲਿਆ ਬਲੱਡ ਡੋਨੇਸ਼ਨ ਲਈ, ਜ਼ਰੂਰ ਇਹਦਾ ਭਰਪੂਰ ਫਾਇਦਾ ਲੈਣਾ ਚਾਹੀਦਾ। ਜਿਉਂਦੇ ਜੀ ਖੂਨਦਾਨ ਕਰਕੇ ਲੋਕਾਂ ਦੀਆਂ ਕੀਮਤੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ। ਜਿਹੜੇ ਇਲਾਜ ਮਰੀਜ਼ਾਂ ਵਾਸਤੇ ਜਦੋਂ ਤੁਸੀਂ ਹੋਸਪਿਟਲਾਂ 'ਚ ਜਾਂਦੇ ਹੋ, ਉਦੋਂ ਪਤਾ ਲੱਗਦਾ ਬਲੱਡ ਦੀ ਵੈਲਿਊ ਕੀ ਹੈ, ਕਿਉਂਕਿ ਲੋਕ ਦਰ ਬਦਰ ਭਟਕਦੇ ਆ ਕਿ ਸਾਨੂੰ ਬਲੱਡ ਚਾਹੀਦਾ। ਉਸ ਟਾਈਮ ਐਨ ਜੀ ਓ 'ਤੇ ਡਿਪੈਂਡ ਨਾ ਹੋਈਏ, ਆਪਾਂ ਆਤਮ ਨਿਰਭਰ ਬਲੱਡ ਬੈਂਕਾਂ ਨੂੰ ਕਰੀਏ ਕਿ ਜਦੋਂ ਵੀ ਕੋਈ ਲੋਕ ਜਾਣ ਉੱਥੇ ਐਨ ਜੀ ਓ ਦਾ ਸਹਾਰੇ ਦੀ ਲੋੜ ਨਾ ਪਵੇ ਸਾਨੂੰ, ਲੋਕ ਡਾਇਰੈਕਟ ਸਾਨੂੰ ਜਾ ਕੇ ਬਲੱਡ ਮਿਲੇ। ਉਹਦੇ ਲਈ ਸਾਨੂੰ ਆਪਣੀ ਜਿਹੜੀ ਪਰਸੈਂਟੇਜ ਆ ਬਲੱਡ ਦੀ, ਜਿਹੜੇ ਇੰਡੀਆ ਦੇ ਵਿੱਚ ਲੋਕ ਜਿਹੜੇ ਆ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਡੇਢ ਪਰਸੈਂਟ ਤੱਕ ਲੋਕ ਜਿਹੜੇ ਆ ਬਲੱਡ ਡੋਨੇਟ ਕਰਦੇ ਆ ਔਰ ਦੁਬਾਰਾ ਦੁਬਾਰਾ ਉਹੀ ਲੋਕ ਬਲੱਡ ਡੋਨੇਟ ਕਰਦੇ ਤਾਂ ਲੋਕਾਂ ਦਾ ਜੀਵਨ ਕਾਲ ਜਿਹੜਾ ਬਚਦਾ। ਸੋ ਸਾਨੂੰ ਇਹਦੀ ਪਰਸੈਂਟੇਜ ਵਧਾਉਣ ਲਈ ਹਰੇਕ ਤੰਦਰੁਸਤ ਆਦਮੀ, ਔਰਤ, ਸਭ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਔਰ ਤਿੰਨ ਮਹੀਨੇ ਬਾਅਦ ਬਲੱਡ ਡੋਨੇਟ ਕਰਕੇ ਲੋਕਾਂ ਦੀਆਂ ਜਿਹੜੀਆਂ ਕੀਮਤੀ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ ਇਹਦੇ ਨਾਲ। ਸੋ ਮੈਂ ਦੁਬਾਰਾ ਤੋਂ ਰਿਪੀਟ ਕਰਦਾ, ਜਿਉਂਦੇ ਜੀ ਖੂਨਦਾਨ, ਜਾਂਦੇ ਜਾਂਦੇ ਨੇਤਰਦਾਨ ਦੇ ਸੰਕਲਪ ਲੈ ਕੇ ਤੁਸੀਂ ਵੀ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ। ਆਓ ਬਾਬਾ ਸਾਹਿਬ ਜੀ ਦੀ ਆਈਡੀਓਲੋਜੀ ਨੂੰ ਅਡਾਪਟ ਕਰੀਏ ਔਰ ਇਨਸਾਨੀਅਤ ਦੇ ਨਾਲ ਜੁੜੀਏ, ਇਨਸਾਨੀਅਤ ਦੀ ਸੇਵਾ ਨਾਲ ਜੁੜੀਏ। ਧੰਨਵਾਦ।
ਹੁਣ ਤੱਕ ਸਰ ਕਿੰਨੇ ਕੁ ਸੈਂਪਲ ਆ ਜਿਹੜੇ ਡੋਨੇਟ ਹੋ ਗਏ?
ਹੁਣ ਤੱਕ ਚਾਲੀ ਤੋਂ ਪੰਤਾਲੀ ਯੂਨਿਟ ਜਿਹੜੇ ਹੈਗੇ ਬਲੱਡ ਡੋਨੇਟ ਹੋ ਚੁੱਕੇ ਆ ਔਰ ਕਾਫੀ ਡੋਨਰਾਂ ਦਾ, ਸਾਥੀਆਂ ਦਾ ਤਾਂਤਾ ਲੱਗਿਆ ਹੋਇਆ। ਸਾਡੇ ਡੀਐਮਸੀ ਹਸਪੀਟਲ ਦੀ ਟੀਮ ਖੜੀ ਬਲੱਡ ਇਕੱਤਰ ਕਰ ਰਹੀ ਹੈ, ਸੀਐਮਸੀ ਔਰ ਰਘੂਨਾਥ ਹਸਪੀਟਲ ਦੀ ਜਿਹੜੀ ਬਲੱਡ ਬੈਂਕਸ ਹੈ ਉਹ ਬਲੱਡ ਇਕੱਤਰ ਕਰ ਰਹੀ ਹੈ ਔਰ ਇਹ ਜਿਹੜਾ ਬਲੱਡ ਹੈ ਇਕੱਤਰ ਹੋ ਕੇ ਜਦੋਂ ਬਲੱਡ ਬੈਂਕਾਂ 'ਚ ਜਾਏਗਾ, ਇਹਦੇ ਨਾਲ ਇਨਸਾਨੀ ਜ਼ਿੰਦਗੀਆਂ ਨੂੰ ਬਚਾਇਆ ਜਾਏਗਾ। ਸੋ ਆਓ ਸਾਰੇ ਜਣੇ ਬਲੱਡ ਡੋਨੇਸ਼ਨ ਨਾਲ ਜੁੜੀਏ।
ਕਿੰਨੇ ਵਜੇ ਤੱਕ ਹੈ ਸਰ ਇਹ?
ਅੱਜ ਦਾ ਜਿਹੜਾ ਕੈਂਪ ਹੈ ਹੁਣ ਦਸ ਵਜੇ ਸਟਾਰਟ ਕੀਤਾ ਸੀ ਔਰ ਪੰਜ ਵਜੇ ਤੱਕ ਦਾ ਇਹ ਕੈਂਪ ਚੱਲੇਗਾ ਔਰ ਸਾਥੀਆਂ ਨੂੰ ਬੇਨਤੀ ਕਰਦਾ ਜਿਹੜੇ ਸਾਡੇ ਫਿਲੌਰ ਲਾਈਵ ਜਾਂ ਇਸ ਮਾਧਿਅਮ ਰਾਹੀਂ ਸਾਨੂੰ ਸੁਣ ਰਹੇ ਆ, ਉਹ ਜ਼ਰੂਰ ਇੱਥੇ ਬਲੱਡ ਡੋਨੇਸ਼ਨ ਕਰਨ ਔਰ ਲੋਕਾਂ ਦੇ ਜਿਹੜਾ ਜੀਵਨ ਦਾਨ ਦੇਣ ਦਾ ਇੱਕ ਮੌਕਾ ਉਹ ਜਿਹੜਾ ਮਿਲਿਆ ਉਹਦਾ ਫਾਇਦਾ ਲਈਏ।